ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਚੋਰੀ ਦੀ ਤੀਵੀਂ, ਭਾਗ ਪਹਿਲਾ। ਇਸ ਕਹਾਣੀ ਨੂੰ ਲਿਖਿਆ ਹੈ ਲੇਲਵੀ ਸਰਦਾਰ ਜੀ ਨੇ। ਆ ਬਈ ਭਾਨੇ, ਧੂੰਈਂ ਤੇ ਆ ਕੇ ਛੇਕ ਲਾ, ਠੰਡ ਬਹੁਤ ਹੋ ਗਈ। ਸਵੇਰੇ ਰਜਾਈ ਵਿੱਚੋਂ ਉੱਠਣ ਨੂੰ ਦਿਲ ਹੀ ਨਹੀਂ ਕਰਦਾ। ਮੈਨੂੰ ਤਾਂ ਗੁਰਦੁਆਰੇ ਗਏ ਨੂੰ ਤਿੰਨ ਦਿਨ ਹੋ ਗਏ ਨੇ, ਧੰਨਾ ਧੂੰਈਂ ਵਿੱਚ ਫੂਕ ਮਾਰਦਾ ਹੋਇਆ ਬੋਲਿਆ। ਆਇਆ ਬਈ ਧੰਨੇ, ਸੱਚ ਤੈਂ ਸੁਣਿਆ ਅਕੇ ਲਾਗੇ ਦੇ ਪਿੰਡ ਵਿੱਚ ਚੋਰੀ ਹੋ ਗਈ। ਕਹਿੰਦੇ ਸੱਤ ਮੱਝਾਂ ਖੋਲ੍ਹ ਕੇ ਲੈ ਗਏ ਰਾਤੀਂ ਦੋ ਘਰਾਂ ਦੀਆਂ। ਠੰਡ ਹੀ ਬਹੁਤ ਐ, ਸਾਰੇ ਲੋਕ ਦਿਨ ਛਿਪਣ ਤੋਂ ਪਹਿਲਾਂ ਹੀ ਸੌਂ ਜਾਂਦੇ ਨੇ। ਬੁੱਢਾ ਹੋਵੇ ਜਾਂ ਨੌਜਵਾਨ, ਸਾਰੇ ਬਿਸਤਰੇ 'ਚ ਲੁਕ ਜਾਂਦੇ ਨੇ, ਭਾਨਾ ਧੂੰਈਂ ਲਾਗੇ ਬਹਿੰਦਾ ਬੋਲਿਆ। ਲੈ, ਕੀ ਕਹਿ ਰਿਹਾਂ ਭਾਨੇ, ਇਹ ਤਾਂ ਫਿਰ ਬਹੁਤ ਮਾੜਾ ਹੋਇਆ ਬਈ। ਮੱਝ ਵੀ ਸਾਰਾ ਘਰ ਖਵਾ ਕੇ ਪਲਦੀ ਆ। ਫਿਰ ਕੋਈ ਪਤਾ ਲੱਗਿਆ ਚੋਰਾਂ ਦਾ ਭਲਾ? ਹਾਂ ਬਈ, ਕਹਿੰਦੇ ਆਪਣੇ ਪਿੰਡ ਦੇ ਨਾਜ਼ਰ ਸਿੰਘ ਦੇ ਮੁੰਡੇ ਪਾਲੇ ਦਾ ਵੀ ਨਾਂ ਵਿੱਚ। ਨਾ ਬਾਈ ਭਾਨੇ, ਇਹ ਕੀ ਕਹਿ ਰਿਹੈਂ? ਪਾਲਾ ਕਦੇ ਵੀ ਏਦਾਂ ਦਾ ਕੰਮ ਨਹੀਂ ਕਰ ਸਕਦਾ। ਉਹਨਾਂ ਦੇ ਤਾਂ ਪਹਿਲਾਂ ਹੀ ਬਜ਼ੁਰਗਾਂ ਦੇ ਦੌਲਤਾਂ ਦੇ ਭੰਡਾਰ ਭਰੇ ਪਏ ਨੇ। ਨਾਲੇ ਮੇਰੇ ਨਾਲ ਤਾਂ ਉਹਨਾਂ ਦਾ ਬਹੁਤ ਵਧੀਆ ਵਰਤ ਵਰਤੇਵਾ ਤੇ ਰੋਜ਼ ਦਾ ਆਉਣਾ ਜਾਣਾ। ਬਾਈ ਧੰਨੇ, ਪਹਿਲਾਂ ਮੈਨੂੰ ਵੀ ਏਦਾਂ ਹੀ ਲੱਗਦਾ ਸੀ, ਪਰ ਜਦੋਂ ਦਾ ਮੈਂ ਉਹਨੂੰ ਆਪਣੇ ਪਿੰਡ ਦਾਰੂ ਲਈ ਘਰ-ਘਰ ਮੰਗਦੇ ਦੇਖਿਆ ਤਾਂ ਮੈਨੂੰ ਉਹਦੇ 'ਤੇ ਸ਼ੱਕ ਹੋ ਗਿਆ। ਬਾਈ ਭਾਨੇ, ਦਾਰੂ ਵਾਲੀ ਗੱਲ ਤਾਂ ਤੇਰੀ ਸੱਚ ਐ। ਜਦੋਂ ਦਾ ਉਹਦਾ ਰਿਸ਼ਤਾ ਟੁੱਟਿਆ, ਉਹ ਪਿੰਡ ਦੀ ਮੰਡੀਰ ਵਿੱਚ ਬੈਠਣ ਲੱਗ ਪਿਆ ਤੇ ਹੌਲੀ-ਹੌਲੀ ਨਸ਼ੇ ਦਾ ਆਦੀ ਹੋ ਗਿਆ। ਘਰ ਵਾਲੇ ਤਾਂ ਉਹਨਾਂ ਦੇ ਸਾਰੇ ਧਾਰਮਿਕ ਸੋਚ ਵਾਲੇ ਬੰਦੇ ਨੇ ਤੇ ਉਹ ਨਸ਼ੇ ਲਈ ਉਹਨੂੰ ਪੈਸੇ ਨਹੀਂ ਦਿੰਦੇ, ਜਿਸ ਕਾਰਨ ਉਹ ਘਰ-ਘਰ ਮੰਗਦਾ ਫਿਰਦਾ ਸੀ। ਨਾ ਧੰਨੇ, ਮੈਂ ਸੁਣਿਆ ਵੀ ਪਹਿਲਾਂ ਦਾਰੂ ਲਈ ਉਹਨੇ ਆਪਣਾ ਸਾਈਕਲ ਵੀ ਵੇਚ ਦਿੱਤਾ ਤੇ ਫਿਰ ਆਪਣੇ ਚਾਚੇ ਦੀ ਘੜੀ। ਹਾਂ ਭਾਨੇ, ਸਾਈਕਲ ਵਾਲੀ ਗੱਲ ਤਾਂ ਤੇਰੀ ਜਮਾਂ ਸੱਚ ਐ ਕਿ ਉਹਨੇ ਵੇਚਿਆ, ਪਰ ਉਹਦੇ ਚਾਚੇ ਨੇ ਤਾਂ ਉਹਦੇ 'ਤੇ ਝੂਠਾ ਇਲਜ਼ਾਮ ਜੜਿਆ ਤੇ ਉਹਨਾਂ ਨੇ ਹੀ ਉਹਦਾ ਰਿਸ਼ਤਾ ਤੁੜਵਾਇਆ ਸੀ, ਤਾਂ ਕਰਕੇ ਉਹਨਾਂ ਦੀ ਆਪਸ ਵਿੱਚ ਬਣਦੀ ਨਹੀਂ। ਮਹੀਨਾ ਪਹਿਲਾਂ ਪੰਚਾਇਤ ਹੋ ਕੇ ਹਟੀ ਆ ਦੋਵੇਂ ਘਰਾਂ 'ਚ। ਪਤਾ ਨਹੀਂ ਫੇਰ ਧੰਨੇ, ਮੈਂ ਤਾਂ ਇਹੀ ਸੁਣਿਆ ਵੀ ਪਾਲਾ ਕਈ ਦਿਨਾਂ ਤੋਂ ਪਿੰਡ ਵਿੱਚ ਵੀ ਨਹੀਂ ਹੈਗਾ, ਕਿ ਉਹਨਾਂ ਦੇ ਨਾਲ ਦੇ ਪਿੰਡ ਦੇ ਮੁੰਡਿਆਂ ਨਾਲ ਰਲ ਕੇ ਇਹ ਕਾਰਾ ਕੀਤਾ ਹੈ। ਬਾਕੀ ਪਤਾ ਨਹੀਂ, ਕਦੋਂ ਬੰਦੇ ਦੀ ਮੱਤ ਮਾਰੀ ਜਾਵੇ, ਪਤਾ ਨਹੀਂ ਲੱਗਦਾ। ਪਰ ਮੇਰਾ ਦਿਲ ਨਹੀਂ ਮੰਨਦਾ ਭਾਨੇ ਕਿ ਪਾਲੇ ਨੇ ਏਦਾਂ ਦਾ ਕੁਝ ਕੀਤਾ ਹੋਣਾ। ਉਹ ਤਾਂ ਦਿਲ ਦਾ ਸਾਫ਼ ਬੰਦਾ ਪੂਰਾ। ਚੱਲ ਚੱਲਦਾਂ ਧੰਨੇ, ਠੰਡ ਬਹੁਤ ਹੋ ਗਈ ਆ, ਨਾਲੇ ਧੂੰਈਂ ਵਿੱਚੋਂ ਅੱਗ ਵੀ ਬੁਝ ਗਈ ਆ। ਅੱਜ-ਕੱਲ੍ਹ ਕਿਸੇ 'ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਨਾਲੇ ਤੂੰ ਵੀ ਭਾਈ ਬਿੜਕ ਰੱਖਿਆ ਕਰ ਡੰਗਰਾਂ ਦੀ, ਭਾਨਾ ਜਾਂਦਾ ਹੋਇਆ ਬੋਲਿਆ। ਨਾਲ ਦੇ ਪਿੰਡ ਵਿੱਚ ਚੋਰੀ ਦੀਆਂ ਵਾਰਦਾਤਾਂ ਸੁਣ ਪਾਲੇ ਦੇ ਪਿੰਡ ਵਿੱਚ ਵੀ ਲੋਕ ਡਰ ਗਏ ਤੇ ਆਪੋ-ਆਪਣੇ ਘਰਾਂ ਵਿੱਚ ਪਹਿਰਾ ਦੇਣ ਲੱਗ ਪਏ।
ਹੁਣ ਕਈ ਦਿਨਾਂ ਤੋਂ ਪਾਲਾ ਪਿੰਡ ਵਿੱਚ ਨਜ਼ਰ ਨਹੀਂ ਸੀ ਆ ਰਿਹਾ। ਪਿੰਡ ਦੇ ਬਹੁਤੇ ਲੋਕ ਧੰਨੇ ਦੀਆਂ ਗੱਲਾਂ ਸੁਣ ਕੇ ਪਾਲੇ ਬਾਰੇ ਇਹੀ ਸਮਝਣ ਲੱਗ ਪਏ ਕਿ ਉਹ ਨਸ਼ੇ ਦੀ ਘਾਟ ਪੂਰੀ ਕਰਨ ਲਈ ਚੋਰਾਂ ਨਾਲ ਜਾ ਰਲਿਆ ਹੈ ਤੇ ਉਸਨੇ ਹੁਣ ਚੋਰੀ ਦਾ ਧੰਦਾ ਸ਼ੁਰੂ ਕਰ ਦਿੱਤਾ ਹੈ। ਪਾਲੇ ਦਾ ਕੋਈ ਅਤਾ-ਪਤਾ ਨਹੀਂ ਲੱਗ ਰਿਹਾ ਸੀ ਤੇ ਉਸਦੇ ਘਰਦਿਆਂ ਨੂੰ ਪਿੰਡ ਦੇ ਵਿੱਚ ਵਿਚਰਦੇ ਸਮੇਂ ਲੋਕਾਂ ਦੀਆਂ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ। ਹੁਣ ਤਾਂ ਉਸਦੇ ਘਰਦਿਆਂ ਨੂੰ ਵੀ ਯਕੀਨ ਹੋਣ ਲੱਗ ਪਿਆ ਸੀ ਕਿ ਪਾਲਾ ਸੱਚੀਂ ਚੋਰੀ ਕਰਨ ਲੱਗ ਪਿਆ ਹੋਣਾ, ਜੋ ਇੰਨੇ ਦਿਨਾਂ ਤੋਂ ਘਰ ਨਹੀਂ ਸੀ ਬਹੁੜਿਆ। ਪਿੰਡ ਦੇ ਲੋਕਾਂ ਨੇ ਸਾਰਾ-ਸਾਰਾ ਦਿਨ ਇੱਕ ਹੀ ਗੱਲ ਦੀ ਰੱਟ ਲਾਈ ਹੁੰਦੀ ਸੀ ਕਿ ਅੱਜ ਚੋਰਾਂ ਨੇ ਕਿਹੜੇ-ਕਿਹੜੇ ਪਿੰਡ ਚੋਰੀ ਕੀਤੀ, ਤੇ ਨਾਲ ਹੀ ਉਹਨਾਂ ਪਾਲੇ ਦਾ ਨਾਂ ਜੋੜਨਾ ਹੁੰਦਾ ਸੀ। ਹੁਣ ਪਾਲੇ ਦੀਆਂ ਇਹ ਹਰਕਤਾਂ ਸੁਣੀਆਂ ਨਹੀਂ ਸੀ ਜਾਂਦੀਆਂ, ਜਿਸ ਕਾਰਨ ਪਾਲੇ ਦੇ ਘਰਦਿਆਂ ਨੇ ਪਿੰਡ ਵਿੱਚ ਵਿਚਰਨਾ ਘੱਟ ਕਰ ਦਿੱਤਾ ਸੀ। ਚਾਰੇ ਪਹਿਰ ਬੱਸ ਪਾਲੇ ਦਾ ਹੀ ਫਿਕਰ ਸਤਾਉਂਦਾ ਰਹਿੰਦਾ ਸੀ। ਇਸ ਸੋਚ ਨੇ ਪਾਲੇ ਦੇ ਪਿਓ ਨਾਜ਼ਰ ਨੂੰ ਅਜਿਹੀ ਫਿਕਰ ਵਿੱਚ ਪਾ ਦਿੱਤਾ ਸੀ ਕਿ ਉਹ ਹੁਣ ਬਿਮਾਰ ਰਹਿਣ ਲੱਗ ਪਿਆ ਸੀ। ਨਾਜ਼ਰ ਨੇ ਘਰੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ ਸੀ। ਇੱਕ ਦਿਨ ਪਾਲੇ ਦੇ ਪਿੰਡ ਕੋਈ ਸ਼ਹਿਰ ਤੋਂ ਆਇਆ, ਜਿਸ ਨੇ ਪੱਕੀ ਸੂਹ ਦਿੱਤੀ ਕਿ ਪਾਲਾ ਹੁਣ ਨਸ਼ੇ ਦੀ ਦਲਦਲ ਵਿੱਚ ਅਜਿਹਾ ਫਸਿਆ ਹੋਇਆ, ਜਿਸ ਕਰਕੇ ਉਹ ਛੋਟੀਆਂ-ਛੋਟੀਆਂ ਲੁੱਟਾਂ-ਖੋਹਾਂ ਕਰਨ ਲੱਗ ਪਿਆ ਏ। ਪਾਲੇ ਬਾਰੇ ਆਈ ਇਸ ਖ਼ਬਰ ਨੇ ਸਾਰੇ ਪਿੰਡ ਵਿੱਚ ਸਨਸਨੀ ਫੈਲਾ ਦਿੱਤੀ। ਲੋਕਾਂ ਨੇ ਇਹ ਗੱਲ ਸੁਣ ਕੇ ਉਸਦੇ ਘਰਦਿਆਂ ਨੂੰ ਹੀ ਦੋਸ਼ੀ ਕਰਾਰ ਦੇਣਾ ਸ਼ੁਰੂ ਕਰ ਦਿੱਤਾ। ਇਸ ਗੱਲ ਦਾ ਫਾਇਦਾ ਉਸਦੇ ਆਪਣੇ ਹੀ ਚਾਚੇ ਨੇ ਚੁੱਕਣਾ ਸ਼ੁਰੂ ਕਰ ਦਿੱਤਾ ਤੇ ਸਾਰੇ ਪਿੰਡ ਵਿੱਚ ਪਾਲੇ ਦੇ ਨਾਲ-ਨਾਲ ਉਸਦੇ ਮਾਂ-ਪਿਓ ਨੂੰ ਵੀ ਦੋਸ਼ੀ ਠਹਿਰਾ ਦਿੱਤਾ। ਨਾਜ਼ਰ ਆਪਣੇ ਹੀ ਸਕੇ ਭਰਾਵਾਂ ਤੋਂ ਆਪਣੇ ਪਰਿਵਾਰ ਬਾਰੇ ਸੁਣ ਕੇ ਦੁਖੀ ਹੋ ਜਾਂਦਾ ਹੈ ਤੇ ਪਾਲੇ ਦੀ ਫਿਕਰ ਕਰਨ ਨਾਲ ਬਿਮਾਰ ਰਹਿਣ ਲੱਗਦਾ ਹੈ। ਪਾਲੇ ਦੀ ਮਾਂ ਤੋਂ ਘਰ ਦੇ ਹੀ ਕੰਮ ਮਸਾਂ ਨਿੱਬੜਦੇ ਸੀ, ਹੁਣ ਉਸਨੂੰ ਖੇਤ-ਬੰਨੇ ਦਾ ਕੰਮ ਵੀ ਕਰਨਾ ਪੈਂਦਾ ਸੀ। ਇਹ ਸਭ ਵਿੱਚ ਪਾਲੇ ਦੀ ਮਾਤਾ ਨੂੰ ਇੱਕ ਪਲ ਵੀ ਦਮ ਨਹੀਂ ਸੀ ਮਿਲਦਾ। ਨਾਜ਼ਰ ਹੁਣ ਹੋਰ ਵੀ ਬਿਮਾਰ ਰਹਿਣ ਲੱਗ ਪਿਆ ਸੀ, ਜਿਸ ਕਰਕੇ ਜੀਤੋ ਤੋਂ ਖੇਤ ਨਹੀਂ ਸੀ ਜਾਇਆ ਜਾਂਦਾ। ਇਸ ਗੱਲ ਦਾ ਫਾਇਦਾ ਉਠਾ ਕੇ ਪਾਲੇ ਦੇ ਚਾਚੇ ਨੇ ਉਹਨਾਂ ਦੀ ਜ਼ਮੀਨ ਵੀ ਵਾਹੁਣੀ ਸ਼ੁਰੂ ਕਰ ਦਿੱਤੀ। ਨਾਜ਼ਰ ਹੁਣ ਬਹੁਤ ਬਿਮਾਰ ਹੋ ਗਿਆ ਸੀ, ਉਸਨੇ ਬੋਲਣਾ ਵੀ ਬੰਦ ਕਰ ਦਿੱਤਾ ਸੀ। ਜੀਤੋ ਚਾਰੇ ਪਹਿਰ ਨਾਜ਼ਰ ਦੀ ਸੇਵਾ ਵਿੱਚ ਲੱਗੀ ਰਹਿੰਦੀ। ਨਾਜ਼ਰ ਦੀ ਬਿਮਾਰੀ ਨੇ ਹੁਣ ਉਹਦੇ ਸਾਰੇ ਸਰੀਰ ਨੂੰ ਜਕੜ ਦਿੱਤਾ। ਉਸਦਾ ਹਿੱਲਣਾ-ਜੁਲਣਾ ਵੀ ਬੰਦ ਹੋ ਗਿਆ ਤੇ ਬੱਸ ਹੁਣ ਉਹ ਮੰਜੇ 'ਤੇ ਪਿਆ ਘਰ ਵਾਲਿਆਂ ਦੀ ਛੱਤ ਵੱਲ ਵੇਖਦਾ ਰਹਿੰਦਾ।
ਨਾਜ਼ਰ ਦਾ ਹੁਣ ਬੋਲਣਾ ਵੀ ਬੰਦ ਹੋ ਗਿਆ ਸੀ, ਜਿਸ ਕਾਰਨ ਉਹ ਆਪਣੀ ਕੋਈ ਵੀ ਸਰੀਰ ਦੀ ਕਿਰਿਆ ਬਾਰੇ ਦੱਸ ਨਹੀਂ ਸੀ ਸਕਦਾ। ਖਾਣ-ਪੀਣ ਦਾ ਤਾਂ ਉਸਨੂੰ ਕੋਈ ਚੇਤਾ ਹੀ ਨਹੀਂ ਸੀ ਤੇ ਅਖੀਰ ਉਹ ਦਿਨ ਆ ਗਿਆ ਕਿ ਨਾਜ਼ਰ ਇਸ ਦੁਨੀਆਂ ਤੋਂ ਕੂਚ ਕਰ ਗਿਆ। ਨਾਜ਼ਰ ਦੇ ਇਸ ਵਿਛੋੜੇ ਨੇ ਪਾਲੇ ਦੀ ਮਾਂ ਜੀਤੋ ਦਾ ਜਿਵੇਂ ਅੰਦਰ ਹੀ ਪਾੜ ਦਿੱਤਾ ਸੀ। ਆਖ਼ਰ ਜੀਤੋ ਵੀ ਉੱਚੀ ਚੀਕਾਂ ਮਾਰ-ਮਾਰ ਕੇ ਸ਼ਾਂਤ ਹੋ ਕੇ ਬੈਠ ਗਈ, ਪਰ ਹੁਣ ਉਸ ਦੀਆਂ ਸ਼ਾਂਤ ਹੋਈਆਂ ਚੀਕਾਂ ਅੱਖਾਂ ਵਿੱਚੋਂ ਖਾਰਾ ਪਾਣੀ ਬਣ-ਬਣ ਕੇ ਵਹਿਣ ਲੱਗੀਆਂ। ਸਕੇ-ਸੰਬੰਧੀਆਂ ਨੇ ਸਾਰੀਆਂ ਰਸਮਾਂ ਪੂਰੀਆਂ ਕਰਕੇ ਨਾਜ਼ਰ ਦਾ ਦਾਹ-ਸੰਸਕਾਰ ਕਰ ਦਿੱਤਾ ਤੇ ਬਾਅਦ ਵਿੱਚ ਸਭ ਆਪੋ-ਆਪਣੀ ਘਰ ਜਾ ਕੇ ਕੰਮੀਂ ਵੜ ਗਏ। ਹੁਣ ਜੀਤੋ ਦਾ ਇਹ ਵੱਡਾ ਘਰ ਉਸਨੂੰ ਖਾਣ ਆਉਂਦਾ ਸੀ ਤੇ ਨਾਜ਼ਰ ਹਿੱਸੇ ਆਉਂਦੀ ਜ਼ਮੀਨ ਉਸਦੇ ਭਰਾ ਨੇ ਆਪਣੇ ਨਾਂ ਕਰਵਾ ਲਈ ਤੇ ਜੀਤੋ ਦੇ ਹਿੱਸੇ ਛੱਡੇ ਸਿਰਫ਼ ਦੋ ਕਿੱਲੜੇ, ਜੋ ਕਿ ਟਿੱਬੇ ਦੀ ਰੇਤਲੀ ਮਿੱਟੀ ਵਾਲੇ ਸੀ। ਇਹ ਸਭ ਵੇਖ ਜੀਤੋ ਹੋਰ ਵੀ ਸਦਮੇ ਵਿੱਚ ਆ ਗਈ ਤੇ ਉਹ ਵੀ ਬਿਮਾਰ ਰਹਿਣ ਲੱਗ ਪਈ। ਪਰ ਕਈ ਵਾਰ ਜੀਤੋ ਪਿੰਡ ਵਿੱਚ ਵੀ ਚਲੀ ਜਾਂਦੀ, ਜਿੱਥੇ ਜਾ ਕੇ ਉਹ ਪੁੱਛਦੀ ਕਿ ਕਿਸੇ ਨੇ ਉਸਦੇ ਮੁੰਡੇ ਪਾਲੇ ਨੂੰ ਦੇਖਿਆ ਹੈ? ਕੋਈ ਖ਼ਾਸ ਜਵਾਬ ਨਾ ਦਿੰਦਾ ਤੇ ਕਈ ਵਾਰ ਤਾਂ ਉਸਦੇ ਸਾਰਾ-ਸਾਰਾ ਦਿਨ ਪੁੱਛਦੀ ਦਾ ਹੀ ਲੰਘ ਜਾਂਦਾ, ਜਦੋਂ ਕੋਈ ਦੱਸਦਾ ਕਿ ਹਾਂ, ਸ਼ਹਿਰ ਵੇਖਿਆ ਸੀ ਜੀਤੇ ਨੂੰ, ਜੋ ਨਸ਼ੇ ਦੀ ਘਾਟ ਕਾਰਨ ਲੁੱਟਾਂ-ਖੋਹਾਂ ਕਰਨ ਲੱਗ ਗਿਆ ਹੈ। ਇਹ ਸੁਣ ਕੇ ਜੀਤੋ ਕੁਝ ਨਾ ਬੋਲਦੀ ਵਾਪਸ ਮੁੜ ਆਉਂਦੀ। ਕਦੇ-ਕਦੇ ਲੱਗਦਾ ਸੀ ਕਿ ਉਹ ਲੋਕਾਂ ਤੋਂ ਇਹੀ ਪਤਾ ਕਰਨ ਜਾਂਦੀ ਸੀ ਕਿ ਪਾਲਾ ਅਜੇ ਜਿਉਂਦਾ ਹੈ ਜਾਂ ਨਹੀਂ। ਇਹ ਸੁਣ ਕੇ ਆਪਣੇ ਆਪ ਨੂੰ ਦਿਲਾਸਾ ਵੀ ਦੇਣ ਲੱਗਦੀ, ਇੱਕ ਦਿਨ ਉਹ ਜ਼ਰੂਰ ਆਵੇਗਾ। ਜੀਤੋ ਦੀਆਂ ਰੋਂਦੀਆਂ ਅੱਖਾਂ ਸਾਰਾ-ਸਾਰਾ ਦਿਨ ਘਰ ਦੇ ਬਾਹਰਲੇ ਬੂਹੇ ਹੀ ਤੱਕਦੀਆਂ ਰਹਿੰਦੀਆਂ ਕਿ ਉਸਦਾ ਪਾਲਾ ਕਦ ਮੁੜ ਕੇ ਆਵੇਗਾ। ਸਾਰਾ-ਸਾਰਾ ਦਿਨ ਰੋਂਦੀਆਂ ਅੱਖਾਂ ਹੁਣ ਆਪਣੀ ਰੌਸ਼ਨੀ ਛੱਡਦੀਆਂ ਜਾ ਰਹੀਆਂ ਸੀ। ਹਰ ਸਮੇਂ ਵਗਦੇ ਹੰਝੂਆਂ ਕਾਰਨ ਜੀਤੋ ਦੀ ਅੱਖਾਂ ਦੀ ਜੋਤ ਘਟਣ ਲੱਗ ਪਈ ਸੀ। ਇਸ ਗੱਲ ਦਾ ਪਤਾ ਜਦ ਲਾਗੇ ਲੋਕਾਂ ਨੂੰ ਲੱਗਾ ਕਿ ਜੀਤੋ ਦੀ ਨਜ਼ਰ ਕਮਜ਼ੋਰ ਹੋ ਗਈ ਹੈ ਤਾਂ ਉਹ ਜੀਤੋ ਦੇ ਘਰ ਆਉਂਦੇ ਤੇ ਉੱਥੋਂ ਘਰ ਦਾ ਸਮਾਨ ਚੁੱਕ ਕੇ ਲੈ ਜਾਂਦੇ। ਹੁਣ ਜੀਤੋ ਦਾ ਰਾਜਿਆਂ ਦੇ ਮਹਿਲਾਂ ਵਰਗੇ ਘਰ ਵਿੱਚ ਹੌਲੀ-ਹੌਲੀ ਖਾਲੀ ਹੋ ਰਿਹਾ ਸੀ। ਲੋਕਾਂ ਘਰ ਦੇ ਭਾਂਡੇ ਤੱਕ ਚੋਰੀ ਕਰਨੇ ਸ਼ੁਰੂ ਕਰ ਦਿੱਤੇ, ਪਰ ਇਸ ਗੱਲ ਦੀ ਜੀਤੋ ਨੂੰ ਕੋਈ ਪਰਵਾਹ ਨਹੀਂ ਸੀ। ਉਸਨੂੰ ਤਾਂ ਸਿਰਫ਼ ਉਡੀਕ ਸੀ ਆਪਣੇ ਪਾਲੇ ਦੀ, ਜੋ ਉਸਨੂੰ ਉਸਦੇ ਮਰਨ ਤੋਂ ਪਹਿਲਾਂ ਆ ਕੇ ਮਿਲ ਜਾਵੇ। ਦੂਜੇ ਪਾਸੇ ਪਾਲੇ ਨੂੰ ਆਪਣੇ ਘਰ ਤੇ ਆਪਣੀ ਮਾਂ ਦੀ ਕੋਈ ਫ਼ਿਕਰ ਨਹੀਂ ਸੀ। ਉਹ ਤਾਂ ਸਾਰਾ ਦਿਨ ਨਸ਼ਾ ਕਰਕੇ ਸ਼ਹਿਰ ਦੇ ਕਿਸੇ ਗਲੀ-ਮੁਹੱਲੇ ਵਿੱਚ ਡਿੱਗਾ ਰਹਿੰਦਾ ਸੀ। ਨਸ਼ਾ ਉਤਰਨ 'ਤੇ ਉਹ ਲੋਕਾਂ ਕੋਲੋਂ ਫਿਰ ਮੰਗਣਾ ਸ਼ੁਰੂ ਕਰ ਦਿੰਦਾ ਤੇ ਕਈ ਵਾਰ ਤਾਂ ਉਹ ਲੋਕਾਂ ਦਾ ਸਮਾਨ ਵੀ ਚੋਰੀ ਕਰ ਲੈਂਦਾ ਸੀ ਤੇ ਜਦ ਕੋਈ ਉਸਨੂੰ ਚੋਰੀ ਕਰਦੇ ਨੂੰ ਫੜ ਲੈਂਦਾ ਤਾਂ ਉਹ ਆਪਣੇ ਆਪ ਨੂੰ ਅਮੀਰ ਲੰਬੜਾਂ ਦਾ ਮੁੰਡਾ ਤੇ ਆਪਣੀ ਜ਼ਮੀਨ ਬਾਰੇ ਦੱਸਣ ਲੱਗਦਾ।
ਸਮਾਂ ਲੰਘਦਾ ਗਿਆ। ਸਰਦੀ ਤੋਂ ਗਰਮੀ ਤੇ ਗਰਮੀ ਤੋਂ ਮੁੜ ਫੇਰ ਸਰਦੀ ਦੇ ਦਿਨ ਸ਼ੁਰੂ ਹੋ ਗਏ, ਪਰ ਪਾਲੇ ਦੀ ਜ਼ਿੰਦਗੀ ਵਿੱਚ ਕੋਈ ਸੁਧਾਰ ਨਾ ਆਇਆ। ਪਹਿਲਾਂ ਪਾਲੇ ਦਾ ਗੁੜ ਦੀ ਭੇਲੀ ਵਰਗਾ ਲਾਲ ਰੰਗ ਤੇ ਘਰ ਦੀ ਛੱਤ 'ਤੇ ਪਏ ਸ਼ਤੀਰ ਵਰਗਾ ਜੁੱਸਾ ਸੀ, ਪਰ ਹੁਣ ਉਸ ਦਾ ਰੰਗ ਕਾਲਾ, ਮੱਥੇ 'ਤੇ ਪਈਆਂ ਝੁਰੜੀਆਂ ਤੇ ਸਰ੍ਹੋਂ ਦੇ ਕਾਨੇ ਵਰਗੀਆਂ ਬਾਹਾਂ ਤੇ ਖੰਘ ਨਾਲ ਇਕੱਠਾ ਹੋਇਆ ਸਰੀਰ ਹਰ ਵੇਲੇ ਮੌਤ ਦੇ ਲਾਗੇ ਰਹਿੰਦਾ ਸੀ। ਹੁਣ ਪਾਲੇ ਨੂੰ ਕਦੀ-ਕਦਾਈਂ ਮਾਂ ਦੀ ਯਾਦ ਆਉਂਦੀ, ਉਹ ਵੀ ਜਦੋਂ ਨਸ਼ੇ ਦੀ ਘਾਟ ਕਾਰਨ ਉਸ ਦਾ ਸਰੀਰ ਦਰਦ ਨਾ ਸਹਿਣ ਕਰਦਾ। ਸਰਦ ਰੁੱਤ ਨੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਸੀ। ਪਾਲਾ ਸ਼ਹਿਰ ਤੋਂ ਬਾਹਰ ਵਗਦੀ ਨਹਿਰ ਦੀ ਪੱਤਣ ਦੇ ਕਿਨਾਰੇ ਇੱਕ ਝੌਂਪੜੀ ਵਿੱਚ ਵੜ ਜਾਂਦਾ ਹੈ। ਨਸ਼ੇ ਦੀ ਹਾਲਤ ਵਿੱਚ। ਉਸ ਨੂੰ ਕੁਝ ਵੀ ਨਹੀਂ ਦਿਸਦਾ ਤੇ ਝੌਂਪੜੀ ਅੰਦਰ ਪਏ ਕੱਪੜਿਆਂ ਨੂੰ ਉੱਪਰ ਲੈ ਕੇ ਸੌਂ ਜਾਂਦਾ ਹੈ। ਝੌਂਪੜੀ ਦੇ ਅੰਦਰ ਇੱਕ ਹੋਰ ਝੌਂਪੜੀ ਹੁੰਦੀ ਹੈ। ਉਸ ਅੰਦਰੋਂ ਇੱਕ ਔਰਤ ਬਾਹਰ ਆਉਂਦੀ ਹੈ, ਜੋ ਕਿ ਇੱਕ ਵਕਤ ਤੋਂ ਹਾਰੀ ਹੁੰਦੀ ਹੈ। ਉਹ ਪਾਲੇ ਦੀ ਹਾਲਤ ਵੇਖ ਕੇ ਮੁੜ ਝੌਂਪੜੀ ਅੰਦਰ ਮੁੜ ਜਾਂਦੀ ਹੈ। ਅਗਲੀ ਸਵੇਰ ਹੁੰਦੀ ਹੈ। ਪਾਲਾ ਉਸੇ ਤਰ੍ਹਾਂ ਹੀ ਉਹਨਾਂ ਕੱਪੜਿਆਂ ਵਿੱਚ ਸੁੱਤਾ ਰਹਿੰਦਾ ਹੈ। ਉਸ ਦਿਨ ਪਹਿਲਾਂ ਨਾਲੋਂ ਜ਼ਿਆਦਾ ਠੰਢ ਹੁੰਦੀ ਹੈ, ਪਰ ਉਸ ਦਿਨ ਪਾਲਾ ਇਸ ਤਰ੍ਹਾਂ ਬੇਫ਼ਿਕਰ ਹੋ ਕੇ ਸੋਇਆ ਰਹਿੰਦਾ ਹੈ, ਜਿਵੇਂ ਬਹੁਤ ਦਿਨਾਂ ਬਾਅਦ ਕੰਮ ਤੋਂ ਥੱਕ-ਹਾਰ ਕੇ ਬੰਦਾ ਘਰੇ ਮੁੜਿਆ ਹੋਵੇ। ਉਹ ਔਰਤ ਸਵੇਰੇ ਸਾਝਰੇ ਉੱਥੋਂ ਚਲੀ ਜਾਂਦੀ ਹੈ ਤੇ ਉਸ ਨੂੰ ਬਿਲਕੁਲ ਵੀ ਬੁਰਾ ਨਹੀਂ ਲੱਗਦਾ ਕਿ ਉਸ ਦੇ ਘਰ ਕੋਈ ਓਪਰਾ ਮਰਦ ਆਇਆ ਹੈ। ਦਿਨ ਦਾ ਅਖੀਰਲਾ ਪਹਿਰ ਆ ਜਾਂਦਾ ਹੈ ਤੇ ਉਹ ਔਰਤ ਵਾਪਸ ਝੌਂਪੜੀ ਵਿੱਚ ਆਉਂਦੀ ਹੈ, ਪਰ ਉਸ ਸਮੇਂ ਉਸ ਨਾਲ ਇੱਕ ਮਰਦ ਵੀ ਹੁੰਦਾ ਹੈ। ਉਹ ਪਾਲੇ ਨੂੰ ਵੇਖਦਾ ਹੋਇਆ ਉਸ ਔਰਤ ਨੂੰ ਅੰਦਰ ਜਾ ਕੇ ਪੁੱਛਦਾ ਹੈ ਕਿ ਇਹ ਵਿਅਕਤੀ ਕੌਣ ਹੈ? ਪਤਾ ਨਹੀਂ, ਰਾਤ ਨਸ਼ੇ ਦੀ ਹਾਲਤ ਵਿੱਚ ਆਇਆ ਸੀ, ਉਦੋਂ ਦਾ ਸੁੱਤਾ ਪਿਆ ਹੈ। ਨਾਲੇ ਜੋ ਕਰਨਾ ਹੈ ਜਲਦੀ ਕਰੋ, ਮੈਨੂੰ ਹੋਰ ਵੀ ਬਹੁਤ ਕੰਮ ਨੇ। ਔਰਤ ਉਸ ਵਿਅਕਤੀ ਨੂੰ ਕਹਿਣ ਲੱਗੀ। ਹਾਂ, ਕੀ ਪਤਾ ਹੋਰ ਕਿੰਨੇ ਕੁ ਲੋਕਾਂ ਨੂੰ ਏਦਾਂ ਅੰਦਰ ਪਾਉਂਦੀ ਹੋਣੀ। ਇਹ ਆਖ ਕੇ ਉਹ ਵਿਅਕਤੀ ਉੱਥੋਂ ਚਲਾ ਜਾਂਦਾ ਹੈ। ਪਾਲਾ ਉਸੇ ਤਰ੍ਹਾਂ ਆਪਣੀ ਨੀਂਦ ਵਿੱਚ ਮਸਤ ਸੁੱਤਾ ਰਹਿੰਦਾ ਹੈ। ਇਹ ਵੇਖ ਉਹ ਔਰਤ ਪਾਲੇ ਦੇ ਕੋਲ ਆ ਕੇ ਖੜ੍ਹ ਜਾਂਦੀ ਹੈ ਤੇ ਵੇਖਦੀ ਹੈ ਕਿ ਇੱਕ ਚਿਹਰਾ ਜੋ ਸ਼ੁਰੂ ਤੋਂ ਤਾਂ ਏਦਾਂ ਦਾ ਨਹੀਂ ਹੋਣਾ। ਉਸ ਨੂੰ ਲੱਗਦਾ ਹੈ ਕਿ ਉਹ ਚਿਹਰਾ ਕਿਸੇ ਦੀ ਤਲਾਸ਼ ਕਰ ਰਿਹਾ ਹੋਵੇ। ਇਹ ਵੇਖ ਕੇ ਉਸ ਔਰਤ ਵਿੱਚ ਪਾਲੇ ਨੂੰ ਉਠਾ ਕੇ ਬਾਹਰ ਭੇਜਣ ਦੀ ਹਿੰਮਤ ਨਹੀਂ ਹੁੰਦੀ ਤੇ ਵਾਪਸ ਮੁੜ ਆਪਣੀ ਝੌਂਪੜੀ ਅੰਦਰ ਆ ਕੇ ਚਾਹ ਬਣਾਉਣ ਲੱਗਦੀ ਹੈ। ਚਾਹ ਬਣਾ ਕੇ ਉਹ ਇੱਕ ਬਾਟੀ ਪਾਲੇ ਦੇ ਸਿਰਹਾਣੇ ਰੱਖ ਉਸ ਨੂੰ ਉਠਾਉਣ ਲੱਗਦੀ ਹੈ, ਪਰ ਉਹ ਸੋਚਦੀ ਹੈ ਕਿ ਉਸ ਨੂੰ ਕਿਸ ਨਾਮ ਨਾਲ ਬੁਲਾ ਕੇ ਉਠਾਵੇ। ਉਹ ਪਾਲੇ ਦੇ ਹੱਥ ਲਗਾਉਣ ਲਈ ਆਪਣਾ ਹੱਥ ਅੱਗੇ ਕਰਦੀ ਹੈ, ਪਰ ਉਸ ਅੰਦਰ ਇੱਕ ਅਜੀਬ ਕਿਸਮ ਦੀ ਕੰਬਣੀ ਉੱਠਦੀ ਹੈ। ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ ਅਤੇ ਸਰੀਰ ਅੰਦਰ ਘਬਰਾਹਟ ਹੋਣ ਲੱਗਦੀ ਹੈ। ਸਰੀਰ ਤਪਣ ਲੱਗਦਾ ਹੈ।
ਇੰਨੇ ਨੂੰ ਪਾਲਾ ਆਪੇ ਅੱਖਾਂ ਖੋਲ੍ਹ ਲੈਂਦਾ ਹੈ ਤਾਂ ਰਾਣੋ ਚਾਹ ਵੱਲ ਇਸ਼ਾਰਾ ਕਰਕੇ ਅੰਦਰ ਜਾ ਵੜਦੀ ਹੈ। ਅੰਦਰ ਜਾ ਕੇ ਰਾਣੋ ਸੋਚਣ ਲੱਗਦੀ ਹੈ ਕਿ ਉਸ ਨੂੰ ਅੱਜ ਤੱਕ ਪਰਾਏ ਮਰਦਾਂ ਨੂੰ ਛੂਹਣ ਨਾਲ ਐਦਾਂ ਕਦੇ ਨਹੀਂ ਹੋਇਆ, ਪਰ ਅੱਜ ਪਹਿਲੀ ਵਾਰ ਉਸ ਨਾਲ ਇਸ ਤਰ੍ਹਾਂ ਹੋਇਆ ਹੈ। ਕੁਝ ਸਮਾਂ ਰਾਣੋ ਆਪਣੇ ਮੰਜੇ 'ਤੇ ਪਈ ਪਾਲੇ ਬਾਰੇ ਹੀ ਸੋਚੀ ਜਾਂਦੀ ਹੈ ਤੇ ਅਖੀਰ ਬਾਹਰ ਜਾ ਕੇ ਪਾਲੇ ਤੋਂ ਉਸ ਬਾਰੇ ਪੁੱਛਣ ਦੀ ਹਿੰਮਤ ਕਰਦੀ ਹੈ। ਜਦੋਂ ਉਹ ਬਾਹਰ ਵੇਖਦੀ ਹੈ ਤਾਂ ਪਾਲਾ ਉੱਥੋਂ ਜਾ ਚੁੱਕਾ ਹੁੰਦਾ ਹੈ ਤੇ ਉਹ ਬਾਹਰ ਨਿਕਲ ਕੇ ਪਾਲੇ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਧੁੰਦ ਦੇ ਕਹਿਰ ਵਿੱਚ ਉਸ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ। ਉਹ ਵਾਪਸ ਆ ਕੇ ਝੌਂਪੜੀ ਅੰਦਰ ਵੜ ਕੇ ਮੰਜੇ 'ਤੇ ਬਹਿ ਜਾਂਦੀ ਹੈ। ਦੂਜੇ ਪਾਸੇ ਪਾਲੇ ਦੀ ਮਾਂ ਜੀਤੋ ਪਾਲੇ ਦੇ ਮੁੜ ਆਉਣ ਦੀ ਆਸ ਲੈ ਕੇ ਪਿੰਡ ਵਿੱਚ ਗੇੜਾ ਮਾਰਨ ਆ ਜਾਂਦੀ ਹੈ ਤਾਂ ਕਿ ਉਸ ਨੂੰ ਪਾਲੇ ਦਾ ਕੋਈ ਥਾਂ ਟਿਕਾਣਾ ਪਤਾ ਲੱਗ ਸਕੇ। ਉਹ ਪਿੰਡ ਦੇ ਹਰ ਬੰਦੇ ਤੋਂ ਪਾਲੇ ਬਾਰੇ ਪੁੱਛਣ ਲੱਗਦੀ ਹੈ, ਜੋ ਕਿ ਪਿੰਡ ਤੋਂ ਸ਼ਹਿਰ ਕੰਮ ਕਰਨ ਲਈ ਜਾਂਦੇ ਸੀ, ਪਰ ਹਰ ਕੋਈ ਪਾਲੇ ਦਾ ਅਸਲ ਟਿਕਾਣਾ ਨਾ ਦੱਸਦਾ ਤੇ ਉਸ ਨੂੰ ਨਸ਼ੇੜੀ ਦੱਸ ਕੇ ਆਪਣਾ ਪੱਲਾ ਝਾੜਨ ਲੱਗਦਾ। ਕਦੇ ਕਦਾਈਂ ਕੋਈ ਨਾ ਕੋਈ ਜੀਤੋ ਨੂੰ ਆਖ ਦਿੰਦਾ ਕਿ ਪਾਲਾ ਨਸ਼ੇ ਦੀ ਹਾਲਤ ਵਿੱਚ ਸ਼ਹਿਰ ਵਿੱਚ ਡਿੱਗਾ ਪਿਆ ਸੀ। ਇਹ ਸੁਣ ਕੇ ਜੀਤੋ ਦੇ ਚਿਹਰੇ 'ਤੇ ਥੋੜ੍ਹੀ ਰੌਣਕ ਆ ਜਾਂਦੀ। ਭਾਵੇਂ ਪਾਲਾ ਨਸ਼ੇ ਕਰਦਾ ਸੀ, ਪਰ ਜੀਤੋ ਨੂੰ ਲੱਗਦਾ ਸੀ ਕਿ ਉਹ ਕਦੇ ਨਾ ਕਦੇ ਜ਼ਰੂਰ ਮੁੜ ਕੇ ਆਵੇਗਾ। ਇਹ ਸੁਣ ਕੇ ਜੀਤੋ ਵਾਪਸ ਘਰ ਨੂੰ ਮੁੜ ਜਾਂਦੀ ਤੇ ਉਸ ਦੇ ਇੰਤਜ਼ਾਰ ਵਿੱਚ ਆਪਣੇ ਆਪ ਨਾਲ ਗੱਲਾਂ ਕਰਨ ਲੱਗਦੀ। ਦੂਜੇ ਪਾਸੇ ਰਾਣੋ ਸੋਚਦੀ ਰਹਿੰਦੀ ਹੈ ਕਿ ਕੌਣ ਸੀ ਉਹ ਵਿਅਕਤੀ ਜੋ ਬਿਨਾਂ ਕੁਝ ਬੋਲੇ ਤੇ ਦੱਸੇ ਬਿਨਾਂ ਝੌਂਪੜੀ ਤੋਂ ਚਲਾ ਗਿਆ। ਦਿਨ ਦਾ ਅਖੀਰਲਾ ਪਹਿਰ ਸੀ। ਰਾਣੋ ਨੇ ਅੱਜ ਖਾਣ ਲਈ ਰੋਟੀ ਜ਼ਿਆਦਾ ਬਣਾ ਲਈ ਸੀ, ਸ਼ਾਇਦ ਪਾਲੇ ਲਈ ਬਣਾਈ ਹੋਵੇ। ਜਿਉਂ-ਜਿਉਂ ਹਨੇਰਾ ਹੁੰਦਾ ਗਿਆ, ਠੰਢ ਦਾ ਕਹਿਰ ਵਧਦਾ ਗਿਆ। ਰਾਣੋ ਨੇ ਜੋ ਰੋਟੀ ਬਣਾਈ ਸੀ, ਠੰਢ ਕਾਰਨ ਠੰਢੀ ਹੋ ਗਈ। ਭਾਵੇਂ ਰਾਣੋ ਨੂੰ ਰੋਟੀ ਦੀ ਭੁੱਖ ਲੱਗੀ ਸੀ ਤੇ ਜਦੋਂ ਉਹ ਰੋਟੀ ਖਾਣ ਲੱਗਦੀ ਤਾਂ ਰੋਟੀ ਦੀ ਬੁਰਕੀ ਉਸ ਦੇ ਗਲ ਵਿੱਚ ਹੀ ਫਸ ਜਾਂਦੀ, ਜਿਸ ਕਾਰਨ ਰਾਣੋ ਨੇ ਰੋਟੀ ਅੱਧ ਵਿਚਾਲੇ ਹੀ ਛੱਡ ਦਿੱਤੀ। ਰਾਣੋ ਸੋਚ ਰਹੀ ਸੀ ਕਿ ਉਸ ਨੂੰ ਕਿਸ ਦੀ ਫਿਕਰ ਹੈ ਇਸ ਦੁੱਖ ਭਰੀ ਜ਼ਿੰਦਗੀ ਵਿੱਚ, ਜਿਸ ਨੂੰ ਸਮਾਜ ਪਿੱਛੇ ਲੱਗ ਕੇ ਆਪਣਿਆਂ ਨੇ ਹੀ ਘਰੋਂ ਕੱਢ ਦਿੱਤਾ ਹੋਵੇ, ਜਿਸ ਦਾ ਕੋਈ ਥਾਂ ਟਿਕਾਣਾ ਨਹੀਂ ਤੇ ਜਿਸ ਦਾ ਇਸ ਦੁਨੀਆ ਨਾਲ ਕੋਈ ਵਾਸਤਾ ਨਹੀਂ, ਅੱਜ ਉਸ ਨੂੰ ਕਿਹੜੀ ਦੇਹ ਆਪਣੇ ਵੱਲ ਖਿੱਚ ਕੇ ਹੱਕ ਜਤਾ ਰਹੀ ਹੈ। ਰਾਣੋ ਵੀ ਕਿਸੇ ਸਮੇਂ ਵਧੀਆ ਖਾਨਦਾਨ ਵਿੱਚ ਬਹੂ ਬਣ ਕੇ ਤਕੜੇ ਘਰ ਆਈ ਸੀ। ਘਰ ਦਾ ਮਾਹੌਲ ਬਹੁਤ ਤਣਾਅ ਵਾਲਾ ਸੀ, ਜਿੱਥੇ ਹਰ ਵੇਲੇ ਅਮੀਰੀ ਦੇ ਕਿੱਸੇ ਗਾਏ ਜਾਂਦੇ ਸੀ। ਸ਼ਾਇਦ ਉਹ ਕਿੱਸੇ ਰਾਣੋ ਨੂੰ ਇੱਕ ਅਮੀਰ ਘਰ ਦੀ ਅਮੀਰੀ ਬਾਰੇ ਦੱਸਣ ਲਈ ਗਾਏ ਜਾਂਦੇ ਸੀ, ਕਿਉਂਕਿ ਰਾਣੋ ਇੱਕ ਗਰੀਬ ਘਰ ਦੀ ਲੜਕੀ ਸੀ, ਜਿਸ ਦੀ ਛੋਟੀ ਉਮਰ ਵਿੱਚ ਹੀ ਮਾਤਾ-ਪਿਤਾ ਇਸ ਦੁਨੀਆ ਤੋਂ ਚਲੇ ਗਏ ਤੇ ਬਾਅਦ ਵਿੱਚ ਰਾਣੋ ਦਾ ਪਾਲਣ-ਪੋਸ਼ਣ ਉਸ ਦੇ ਚਾਚੇ ਨੇ ਕੀਤਾ ਸੀ, ਜੋ ਕਿ ਇੱਕ ਨਸ਼ੇੜੀ ਕਿਸਮ ਦਾ ਬੰਦਾ ਸੀ।
ਰਾਣੋ ਦੀ ਜਦੋਂ ਸੁਰਤ ਸੰਭਲੀ ਤਾਂ ਉਹਨੂੰ ਲੋਕਾਂ ਦੇ ਘਰ ਮਹੀਨੇ 'ਤੇ ਕੰਮ ਕਰਨ ਲਾ ਦਿੱਤਾ। ਜੋ ਵੀ ਰਾਣੋ ਦੀ ਕਮਾਈ ਹੁੰਦੀ, ਉਹ ਸਾਰੀ ਉਸਦਾ ਚਾਚਾ ਆਪ ਲੈ ਆਉਂਦਾ ਤੇ ਸਾਰੀ ਨਸ਼ੇ ਵਿੱਚ ਬਰਬਾਦ ਕਰ ਦਿੰਦਾ। ਅਖ਼ੀਰ ਜਦੋਂ ਰਾਣੋ ਦੀ ਉਮਰ ਵਿਆਹ ਦੀ ਹੋਈ ਤਾਂ ਰਾਣੋ ਦੀ ਖੂਬਸੂਰਤੀ ਦਾ ਫਾਇਦਾ ਉਠਾ ਕੇ ਉਸਨੂੰ ਲਾਗਲੇ ਪਿੰਡ ਵਿੱਚ ਨੰਬਰਦਾਰਾਂ ਦੇ ਨਸ਼ੇੜੀ ਮੁੰਡੇ ਨਾਲ ਵਿਆਹ ਦਿੱਤਾ, ਜੋ ਕਿ ਉਮਰ ਵਿੱਚ ਰਾਣੋ ਨਾਲੋਂ ਦੁੱਗਣਾ ਸੀ। ਨਸ਼ੇੜੀ ਹੋਣ ਕਾਰਨ ਲਾਭੇ ਦਾ ਕਿਸੇ ਨਾਲ ਰਿਸ਼ਤਾ ਨਹੀਂ ਸੀ ਹੋ ਰਿਹਾ। ਇਸ ਗੱਲ ਦਾ ਫਾਇਦਾ ਉਠਾ ਕੇ ਰਾਣੋ ਦੇ ਚਾਚੇ ਨੇ ਲਾਭ ਨਾਲ ਗੱਲ ਕੀਤੀ ਤੇ ਉਸਦਾ ਰਿਸ਼ਤਾ ਆਪਣੀ ਭਤੀਜੀ ਰਾਣੋ ਨਾਲ ਕਰਵਾ ਦੇਵੇਗਾ, ਪਰ ਉਸਨੂੰ ਉਸਦਾ ਮੁੱਲ ਦੇਣਾ ਪਵੇਗਾ। ਇਹ ਸੁਣ ਕੇ ਲਾਭ ਨੇ ਰਾਣੋ ਦੇ ਚਾਚੇ ਤੋਂ ਰਾਣੋ ਨੂੰ ਚਾਰ ਹਜ਼ਾਰ ਰੁਪਏ ਵਿੱਚ ਖਰੀਦ ਲਿਆ ਤੇ ਵਿਆਹ ਕਰਵਾ ਲਿਆ। ਵਿਆਹ ਤਾਂ ਕੇਵਲ ਨਾਂ ਦਾ ਹੀ ਸੀ, ਸਭ ਕੁਝ ਰਾਣੋ ਨੂੰ ਲਾਭ ਨੇ ਆਪਣੀ ਹਵਸ ਪੂਰੀ ਕਰਨ ਲਈ ਅੱਗੇ ਵੇਚ ਦਿੱਤਾ, ਜਿੱਥੋਂ ਰਾਣੋ ਭੱਜ ਕੇ ਸ਼ਹਿਰ ਆਪਣੀ ਝੌਂਪੜੀ ਬਣਾ ਕੇ ਰਹਿਣ ਲੱਗ ਪਈ ਸੀ। ਜੋ ਵੀ ਵਿਅਕਤੀ ਰਾਣੋ ਨੂੰ ਵੇਖਦਾ, ਉਹ ਉਸਦੀ ਖੂਬਸੂਰਤੀ ਦਾ ਦੀਵਾਨਾ ਹੋ ਜਾਂਦਾ ਤੇ ਉਸਦੀ ਕੀਮਤ ਲਗਾਉਣ ਲੱਗਦਾ। ਰਾਣੋ ਵੀ ਵਕਤ ਦੀ ਪਈ ਮਾਰ ਨੂੰ ਆਪਣਾ ਆਪਣਾ ਮੁੱਲ ਲਗਾ ਬੈਠਦੀ ਸੀ ਤੇ ਅਖ਼ੀਰ ਹੁਣ ਕੋਈ ਕਾਫ਼ੀ ਸਮੇਂ ਬਾਅਦ ਉਸਦੀ ਝੌਂਪੜੀ ਵਿੱਚ ਅਜਿਹਾ ਆਇਆ ਹੈ, ਜਿਸ ਨੂੰ ਵੇਖ ਕੇ ਉਹ ਫਿਕਰਮੰਦ ਹੋ ਗਈ ਸੀ ਤੇ ਇੱਕ ਹੀ ਰਾਤ ਵਿੱਚ ਉਸਦੀ ਸੋਚ ਕਰਨ ਲੱਗ ਪਈ ਤੇ ਉਸਦੇ ਆਉਣ ਦਾ ਇੰਤਜ਼ਾਰ ਕਰਨ ਲੱਗ ਪਈ। ਵਾਰੀ-ਵਾਰੀ ਖੜ੍ਹੀ ਹੋ ਕੇ ਰਾਣੋ ਬਾਹਰ ਪੈਂਦੀ ਧੁੰਦ ਵਿੱਚ ਪਾਲੇ ਨੂੰ ਵੇਖਣ ਜਾਂਦੀ ਤੇ ਪੈਂਦੀ ਠੰਢ ਵਿੱਚ ਜਦ ਉਹ ਨਾ ਦਿਸਦਾ ਤਾਂ ਆ ਕੇ ਲੱਗੀ ਧੂੰਈਂ ਅੱਗੇ ਹੱਥ ਸੇਕਣ ਲੱਗ ਜਾਂਦੀ। ਝੌਂਪੜੀ ਵਿੱਚ ਰਾਣੋ ਸੁਲਗਦੇ ਧੂੰਏਂ ਵਿਚਲੇ ਕੋਲਿਆਂ ਦੇ ਆਂਚ ਕੋਲ ਬੈਠੀ ਪਤਾ ਨਹੀਂ ਕਿਸ ਬਾਰੇ ਸੋਚ ਰਹੀ ਸੀ ਤੇ ਕਦੇ-ਕਦੇ ਉਹ ਆਪਣੇ ਆਪ ਨੂੰ ਨਵੀਂ ਸਹੇੜੀ ਇਸ ਪਰੇਸ਼ਾਨੀ ਬਾਰੇ ਪੁੱਛਦੀ ਕਿ ਕਿਸ ਦੀ ਉਡੀਕ ਨੇ ਮੈਨੂੰ ਮੇਰੀ ਨੀਂਦ ਤੋਂ ਵਾਂਝੇ ਕਰ ਛੱਡਿਆ ਹੈ। ਨਾ ਹੀ ਸਮੇਂ 'ਤੇ ਅੰਨ ਦਾ ਟੁਕੜਾ ਅੰਦਰ ਗਿਆ ਤੇ ਨਾ ਹੀ ਕਿਸੇ ਕੰਮੀਂ ਚਿੱਤ ਲੱਗ ਰਿਹਾ ਹੈ। ਕੀ ਹੈ ਉਸ ਅਧਮਰੇ ਆਦਮੀ ਵਿੱਚ, ਜਿਸਦਾ ਨਸ਼ੇ ਕਾਰਨ ਸਰੀਰ ਸੁੱਕੇ ਟਾਂਡੇ ਵਰਗਾ ਹੋਇਆ ਪਿਆ ਹੈ। ਚਿਹਰੇ 'ਤੇ ਮੁਰਝਾਏ ਪਏ ਮਾਸ ਦੀਆਂ ਝੁਰੜੀਆਂ ਤੇ ਸਰੀਰ 'ਤੇ ਪਏ ਮੈਲੇ ਕੱਪੜਿਆਂ ਦੀ ਮੁਸ਼ਕ ਨੂੰ ਮੈਂ ਭੁੱਲ ਤਾਂ ਭੁੱਲ ਨਹੀਂ ਸਕਦੀ। ਮੇਰੀ ਇਸ ਦੇਹ ਨੂੰ ਅਜੀਬ ਕਿਸਮ ਦੀ ਬੇਚੈਨੀ ਨੇ ਆਣ ਦਬੋਚਿਆ ਹੈ, ਜਿਸ ਤੋਂ ਮੈਂ ਛੁਟਕਾਰਾ ਪਾਉਣ ਦੀ ਥਾਂ ਉਸ ਵੱਲ ਹੋਰ ਖਿੱਚੀ ਜਾ ਰਹੀ ਹਾਂ। ਵਾਰੀ-ਵਾਰੀ ਮੈਨੂੰ ਉਸ ਦੀਆਂ ਅੱਖਾਂ ਵਿਚਲੀ ਸਨਸਨੀ ਆਪਣੇ ਵੱਲ ਖਿੱਚ ਰਹੀ ਹੈ ਕਿ ਸ਼ਾਇਦ ਉਹ ਸ਼ੁਰੂ ਤੋਂ ਇਸ ਤਰ੍ਹਾਂ ਦਾ ਬਦਸੂਰਤ ਨਹੀਂ ਹੋਵੇਗਾ। ਜਦੋਂ ਵੀ ਹਵਾ ਦੇ ਬੁੱਲੇ ਨਾਲ ਝੌਂਪੜੀ ਦਾ ਕਾਗਜ਼ ਖੜਕਦਾ ਤਾਂ ਰਾਣੋ ਦੀ ਧੜਕਣ ਤੇਜ਼ ਹੋ ਜਾਂਦੀ ਕਿ ਸ਼ਾਇਦ ਪਾਲਾ ਆਇਆ ਹੋਵੇਗਾ, ਪਰ ਇਹ ਉਸਦਾ ਵਹਿਮ ਹੁੰਦਾ ਸੀ।
ਰਾਣੋ ਦੀ ਸਾਰੀ ਰਾਤ ਪਾਲੇ ਦੇ ਆਉਣ ਦੀ ਉਡੀਕ ਵਿੱਚ ਹੀ ਨਿਕਲ ਗਈ। ਅਗਲੀ ਸਵੇਰ ਹੋਈ ਤਾਂ ਰਾਣੋ ਸ਼ਹਿਰ ਵੱਲ ਨੂੰ ਨਿਕਲ ਪਈ ਕਿ ਕੋਈ ਕੰਮ ਧੰਦਾ ਕਰਕੇ ਕੋਈ ਪੈਸਾ ਧੇਲਾ ਹੀ ਕਮਾ ਲਿਆਵੇ। ਸ਼ਹਿਰ ਨੂੰ ਜਾਂਦੀ ਸੜਕ 'ਤੇ ਜਾਂਦਿਆਂ ਹੀ ਰਾਣੋ ਆਲੇ-ਦੁਆਲੇ ਵੇਖਣ ਲੱਗ ਪਈ ਕਿ ਕਿਧਰੇ ਪਾਲਾ ਤਾਂ ਨਹੀਂ ਆਇਆ ਇੱਥੇ, ਪਰ ਉਸਨੂੰ ਜਦੋਂ ਉਹ ਦਿਖਾਈ ਨਾ ਦਿੱਤਾ ਤਾਂ ਉਹ ਇੱਕ ਦੁਕਾਨ 'ਤੇ ਸਾਫ਼-ਸਫਾਈ ਕਰਨ ਲੱਗਦੀ ਹੈ ਤੇ ਸੁਰਤੀ ਉਸਦੀ ਕਿਸੇ ਨੂੰ ਲੱਭਣ ਵਿੱਚ ਲੱਗੀ ਰਹਿੰਦੀ ਹੈ। ਹੌਲੀ-ਹੌਲੀ ਦਿਨ ਬੀਤਣ ਲੱਗਦਾ ਹੈ। ਧੁੰਦ ਦੇ ਕਹਿਰ ਵਿੱਚ ਸਭ ਕੁਝ ਦਿਖਾਈ ਦੇਣਾ ਬੰਦ ਹੋ ਜਾਂਦਾ ਹੈ। ਰਾਣੋ ਨੂੰ ਆਪਣੇ ਖਾਣ-ਪੀਣ ਦਾ ਕੁਝ ਵੀ ਪਤਾ ਨਹੀਂ ਲੱਗਦਾ। ਅਖੀਰ ਸਾਰਾ ਦਿਨ ਬੀਤ ਜਾਂਦਾ ਹੈ ਤੇ ਰਾਣੋ ਆਪਣੀ ਝੌਂਪੜੀ ਵੱਲ ਨੂੰ ਨਿਕਲ ਜਾਂਦੀ ਹੈ। ਸ਼ਹਿਰ ਤੋਂ ਬਾਹਰ ਨਿਕਲਦੀ ਸੜਕ ਤੋਂ ਜਾਂਦੇ ਉਸਦੀ ਝੌਂਪੜੀ ਵੱਲ ਕੱਚੇ ਪਹੇ 'ਤੇ ਕੋਈ ਆਦਮੀ ਨਸ਼ੇ ਦੀ ਹਾਲਤ ਵਿੱਚ ਡਿੱਗਦਾ ਪੈਂਦਾ ਜਾ ਰਿਹਾ ਸੀ, ਜਿਸ ਨੂੰ ਵੇਖ ਕੇ ਰਾਣੋ ਨੂੰ ਅਜੀਬ ਕਿਸਮ ਦੀ ਘਬਰਾਹਟ ਹੋਣ ਲੱਗੀ। ਪੈ ਰਹੀ ਠੰਢ ਵਿੱਚ ਸਰੀਰ ਨੂੰ ਗਰਮੀ ਆਉਣ ਲੱਗ ਪਈ ਤੇ ਉਸ ਵਿਅਕਤੀ ਦੇ ਸਰੀਰ ਵਿੱਚੋਂ ਆਉਂਦੀ ਮੁਸ਼ਕ ਤੋਂ ਰਾਣੋ ਨੂੰ ਪਤਾ ਲੱਗ ਗਿਆ ਕਿ ਇਹ ਉਹੀ ਵਿਅਕਤੀ ਹੈ ਜੋ ਉਸ ਦਿਨ ਉਸਦੀ ਝੌਂਪੜੀ ਵਿੱਚ ਆ ਕੇ ਸੁੱਤਾ ਸੀ ਤੇ ਅੱਜ ਵੀ ਉਹ ਝੌਂਪੜੀ ਵੱਲ ਜਾ ਰਿਹਾ ਸੀ ਤੇ ਰਾਣੋ ਦੀ ਹਿੰਮਤ ਨਹੀਂ ਪੈਂਦੀ ਸੀ ਕਿ ਉਹ ਉਸ ਸੜੀਅਲ ਵਿਅਕਤੀ ਅੰਦਰ ਵਿਅਕਤੀ ਨੂੰ ਅੰਦਰ ਜਾਣ ਤੋਂ ਰੋਕ ਸਕੇ। ਅਖੀਰ ਵਿੱਚ ਉਹ ਵਿਅਕਤੀ ਅੰਦਰ ਚਲਾ ਜਾਂਦਾ ਹੈ ਤੇ ਰਾਣੋ ਇਹ ਵੇਖ ਕੇ ਬਾਹਰ ਖੜ੍ਹ ਜਾਂਦੀ ਹੈ। ਕੁਝ ਸਮਾਂ ਉਡੀਕ ਕੇ ਅੰਦਰ ਚਲੀ ਜਾਂਦੀ ਹੈ ਤੇ ਉਹ ਅੰਦਰ ਜਾ ਕੇ ਵੇਖਦੀ ਹੈ ਕਿ ਉਹ ਵਿਅਕਤੀ ਪਹਿਲੀ ਝੌਂਪੜੀ ਛੱਡ ਅਗਲੀ ਅੰਦਰਲੀ ਝੌਂਪੜੀ ਵਿੱਚ ਰਾਣੋ ਦੇ ਬਿਸਤਰ 'ਤੇ ਪੈ ਜਾਂਦਾ ਹੈ। ਇਹ ਵੇਖ ਕੇ ਰਾਣੋ ਗੁੱਸੇ ਵਿੱਚ ਅੰਦਰ ਜਾਂਦੀ ਹੈ ਤੇ ਵੇਖਦੀ ਹੈ ਕਿ ਉਹ ਵਿਅਕਤੀ ਇਸ ਤਰ੍ਹਾਂ ਸੁੱਤਾ ਹੁੰਦਾ ਹੈ ਜਿਵੇਂ ਖੁਦ ਦੇ ਘਰ ਸੁੱਤਾ ਹੋਵੇ ਤੇ ਉਸਦੇ ਚਿਹਰੇ ਚਾਰ ਚੁਫੇਰੇ ਪਿਆ ਸੰਨਾਟਾ ਰਾਣੋ ਨੂੰ ਬੋਲਣ ਤੋਂ ਰੋਕ ਦਿੰਦਾ ਹੈ। ਰਾਣੋ ਬਿਨਾਂ ਕੁਝ ਬੋਲੇ ਵਾਪਸ ਬਾਹਰ ਵਾਲੀ ਝੌਂਪੜੀ ਵਿੱਚ ਬੈਠ ਜਾਂਦੀ ਹੈ ਤੇ ਕੁਝ ਸਮਾਂ ਬੈਠਣ ਤੋਂ ਬਾਅਦ ਉਸਨੂੰ ਨੀਂਦ ਆ ਜਾਂਦੀ ਹੈ। ਅੱਜ ਉਹ ਇਸ ਤਰ੍ਹਾਂ ਸੌਂ ਜਾਂਦੀ ਹੈ ਜਿਵੇਂ ਕੋਈ ਸਦੀਆਂ ਤੋਂ ਜਾਗਦਾ ਵਿਅਕਤੀ ਸੁੱਤਾ ਹੁੰਦਾ ਹੈ। ਹੁਣ ਅਗਲੀ ਸਵੇਰ ਹੁੰਦੀ ਹੈ ਤਾਂ ਪਾਲਾ ਉੱਠ ਕੇ ਬਾਹਰ ਨੂੰ ਆਉਂਦਾ ਹੈ ਤੇ ਵੇਖਦਾ ਹੈ ਕਿ ਕੋਈ ਇੱਕੋ ਹੀ ਕੱਪੜੇ ਵਿੱਚ ਇੰਨੀ ਠੰਢ ਵਿੱਚ ਸੁੱਤਾ ਪਿਆ ਹੁੰਦਾ ਹੈ। ਉਸਦੀ ਨਜ਼ਰ ਸਰੀਰ ਦੀ ਨਿੱਘ ਕਾਰਨ ਲਾਲ ਹੋਏ ਚਿਹਰੇ ਤੇ ਵਾਲਾਂ ਨਾਲ ਢਕੀਆਂ ਗੋਰੀਆਂ ਗੱਲ੍ਹਾਂ 'ਤੇ ਪੈਂਦੀ ਹੈ। ਉਹ ਤਸਵੀਰ ਉਸਦੇ ਸੀਨੇ ਅੰਦਰ ਛਪ ਜਾਂਦੀ ਹੈ। ਥੋੜ੍ਹਾ ਸਮਾਂ ਦੇਖਣ ਤੋਂ ਬਾਅਦ ਉਹ ਅੰਦਰ ਪਈ ਰਜਾਈ ਨੂੰ ਲਿਆ ਕੇ ਉਸ ਚਮਕਦੇ ਸਰੀਰ ਵਾਲੀ ਔਰਤ ਨੂੰ ਲੁਕੋ ਜਾਂਦਾ ਹੈ ਅਤੇ ਸ਼ਹਿਰ ਵੱਲ ਨਿਕਲ ਜਾਂਦਾ ਹੈ। ਅੱਜ ਕਈ ਦਿਨਾਂ ਤੋਂ ਬੇਚੈਨ ਹੋਈ ਰਾਣੋ ਬੇਫ਼ਿਕਰ ਹੋਈ ਇਸ ਤਰ੍ਹਾਂ ਸੁੱਤੀ ਹੁੰਦੀ ਹੈ ਜਿਸ ਨੂੰ ਦਿਨ ਚੜ੍ਹੇ ਦਾ ਕੁਝ ਪਤਾ ਨਹੀਂ ਲੱਗਦਾ। ਦਿਨ ਦਾ ਪਹਿਲਾ ਪਹਿਰ ਰਾਣੋ ਦੇ ਉੱਪਰ ਦੀ ਲੰਘ ਜਾਂਦਾ ਹੈ। ਬਾਹਰ ਹਵਾ ਦੇ ਬੁੱਲਿਆਂ ਨਾਲ ਝੌਂਪੜੀ 'ਤੇ ਪਿਆ ਕਾਗਜ਼ ਉੱਡ ਰਿਹਾ ਹੁੰਦਾ ਹੈ, ਜਿਸ ਦੀ ਆਵਾਜ਼ ਨਾਲ ਰਾਣੋ ਦੀ ਨੀਂਦ ਖੁੱਲ੍ਹ ਜਾਂਦੀ ਹੈ ਤੇ ਉਹ ਭੱਜ ਕੇ ਖੜ੍ਹੀ ਹੋ ਜਾਂਦੀ ਹੈ।
ਚੱਲਦੀ ਹਵਾ ਦੇ ਬੁੱਲਿਆਂ ਨੇ ਰਾਣੋ ਨੂੰ ਨੀਂਦ ਵਿੱਚੋਂ ਜਗਾ ਦਿੱਤਾ। ਰਾਣੋ ਉੱਠ ਕੇ ਬੈਠ ਗਈ ਤੇ ਆਪਣੇ ਉੱਪਰ ਦਿੱਤੀ ਰਜਾਈ ਵੇਖ ਕੇ ਉਹ ਹੈਰਾਨ ਹੋ ਗਈ ਕਿ ਉਸ ਉੱਪਰ ਰਜਾਈ ਕਿਸ ਨੇ ਦਿੱਤੀ ਹੈ। ਉਹ ਖੜ੍ਹੀ ਹੋ ਕੇ ਆਪਣੀ ਅੰਦਰ ਵਾਲੀ ਝੌਂਪੜੀ ਵਿੱਚ ਚਲੀ ਗਈ ਤੇ ਜਾ ਕੇ ਵੇਖਿਆ ਕਿ ਉੱਥੇ ਉਹ ਵਿਅਕਤੀ ਨਹੀਂ ਸੀ। ਫਿਰ ਉਸਨੇ ਸੋਚਿਆ ਕਿ ਉਸ ਉੱਪਰ ਰਜਾਈ ਉਹੀ ਵਿਅਕਤੀ ਦੇ ਕੇ ਗਿਆ ਹੋਣਾ। ਫਿਰ ਉਹ ਉਸ ਵਿਅਕਤੀ ਬਾਰੇ ਸੋਚਦੀ ਹੈ ਕਿ ਉਹ ਉਸ ਉੱਪਰ ਰਜਾਈ ਕਿਉਂ ਦੇ ਕੇ ਗਿਆ ਹੋਣਾ। ਉਹ ਇਹ ਸੋਚਦੀ ਹੋਈ ਆਪਣੇ ਮੰਜੇ ਉੱਪਰ ਬੈਠ ਜਾਂਦੀ ਹੈ ਤੇ ਜਦੋਂ ਉਹ ਮੰਜੇ ਦੇ ਸਿਰਹਾਣੇ ਵੱਲ ਵੇਖਦੀ ਹੈ ਤਾਂ ਉਹ ਵੇਖ ਕੇ ਹੈਰਾਨ ਰਹਿ ਜਾਂਦੀ ਹੈ ਕਿ ਮੰਜੇ ਦੇ ਸਿਰਹਾਣੇ ਥੋੜ੍ਹੇ ਪੈਸੇ ਪਏ ਹੁੰਦੇ ਨੇ ਤੇ ਉਹ ਸੋਚਦੀ ਹੈ ਕਿ ਉਹ ਵਿਅਕਤੀ ਪੈਸੇ ਰੱਖ ਕੇ ਭੁੱਲ ਗਿਆ ਹੋਣਾ। ਜਦੋਂ ਰਾਣੋ ਵੇਖਦੀ ਹੈ ਤਾਂ ਪੂਰੇ ਪੱਚੀ ਰੁਪਏ ਹੁੰਦੇ ਨੇ। ਇਹ ਦੇਖ ਕੇ ਉਹ ਸੋਚਣ ਲੱਗਦੀ ਹੈ ਕਿ ਪੱਚੀ ਰੁਪਏ ਤਾਂ ਅੱਜ ਦੇ ਸਮੇਂ ਸ਼ਹਿਰ ਵਿੱਚ ਦਿਹਾੜੀ ਚੱਲਦੀ ਹੈ ਤੇ ਸ਼ਾਇਦ ਉਸਨੇ ਕਿਧਰੇ ਦਿਹਾੜੀ ਲਗਾਈ ਹੋਵੇ। ਰਾਣੋ ਉਹ ਪੈਸੇ ਉਠਾ ਕੇ ਅੰਦਰ ਟੰਗੇ ਝੋਲੇ ਵਿੱਚੋਂ ਇੱਕ ਰੁਮਾਲ ਕੱਢ ਕੇ ਉਸ ਵਿੱਚ ਰੁਮਾਲ ਦੀ ਗੰਢ ਮਾਰਦੀ ਹੈ ਤੇ ਫਿਰ ਉਸ ਰੁਮਾਲ ਨੂੰ ਝੋਲੇ ਵਿੱਚ ਪਾ ਕੇ ਉੱਥੇ ਹੀ ਟੰਗ ਦਿੰਦੀ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਕਹਾਣੀ ਚੋਰੀ ਦੀ ਤੀਵੀਂ ਦਾ ਭਾਗ ਪਹਿਲਾ। ਅਗਲਾ ਭਾਗ ਕੱਲ੍ਹ ਨੂੰ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਵਧੀਆ ਲੱਗਦੀਆਂ ਨੇ ਤਾਂ ਕਿਰਪਾ ਕਰਕੇ ਕਹਾਣੀ ਨੂੰ ਲਾਈਕ, ਸ਼ੇਅਰ ਅਤੇ comment ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਆਪਾਂ ਆਪਣੇ ਇਸ ਚੈਨਲ ਤੇ ਸੋਹਣੇ ਸੋਹਣੇ ਨਾਵਲ ਤੁਹਾਡੇ ਨਾਲ ਸਾਂਝੇ ਕਰਿਆ ਕਰਾਂਗੇ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। comment ਕਰਕੇ ਜ਼ਰੂਰ ਦੱਸਣਾ ਜੀ।